ਪੁੱਜ ਗਈ ਬਠਿੰਡੇ ਤੋਂ। ਬੀਬਾ ਜੀ ਹਾਰ ਰਹੇ ਨੇ, ਹਰਸਿਮਰਤ ਕੌਰ ਜੀ। ਘਰੇ ਕਲੇਸ਼ ਪੈ ਗਿਆ, ਰੋਣ ਲੱਗੇ, ਕੰਧਾਂ ਫੜ ਫੜ ਤੁਰਨ ਲੱਗੇ ਕੱਲ ਦਾ। ਹੈਂ ਜੀ, ਸੁਣਾ ਦੋ, ਤੁਹਾਨੂੰ ਯਾਦ ਹੀ ਹੋਣੀ, ਨਾਲੇ ਸਾਰੀ ਯਾਦ ਹੈ। ਉਹਨਾਂ ਦਾ ਬੁਰਾ ਹਾਲ ਹੈ। ਉਹ ਕਿਉਂ ਜ਼ਿਆਦਾ ਕਿੱਕਲੀ ਸੁਣ ਸੁਣ ਕੇ ਉਹਨਾਂ ਨੇ ਡਾਕਟਰ ਬੁਲਾ ਕੇ ਦਿਲ ਖੜਾਉਣ ਵਾਲੀਆਂ ਗੋਲੀਆਂ ਲੈਣੀਆਂ ਨੇ ਅੱਜ। ਉਹ ਕਹਿੰਦੀ ਨਵੀਂ ਕਿੱਕਲੀ ਲਿਖੀ ਆ, ਉਹ ਕਹਿੰਦੀ ਬੀਬਾ ਜੀ ਕਹਿੰਦੀ ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ, ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ। ਜੋ ਕੀਤੇ ਕੰਮ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ, ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ। ਉਹ ਕਹਿੰਦੀ ਨਾਲੇ ਵੀ ਕਹਿੰਦੀ ਹੈ ਬੀਬਾ ਜੀ, ਨਾਲੇ ਕਹਿੰਦੀ ਹੈ ਕਿ ਸਾਨੂੰ ਉਦੋਂ ਲੋਕ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ, ਸਾਨੂੰ ਉਦੋਂ ਲੋਕ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ, ਉਹ ਤੋਂ ਬਾਅਦ ਸਮਝੀ ਨਾ ਸੋਚੀਐ, ਫਿਰ ਅਕਾਲੀ ਦਲ ਦੀ ਫੱਟੀ ਭਾਈ ਤੇ ਭਾਈਏ ਨੇ ਪੋਚੀ ਐ। ਮੇਰਾ ਸੁੱਕੀ ਜਾਵੇ ਖੂਨ ਵੇ, ਨਾਲੇ ਉੱਡੀ ਜਾਵੇ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ ਇੱਕ ਜੂਨ ਵੇ। ਅਸੀਂ ਮੌਜ ਬੜੀ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ, ਹੁਣ ਸਾਡੀ ਜੜ ਅਮਾਨ ਭਗਵੰਤ ਨੇ ਪੁੱਟੀ ਐ। ਲੈ ਚਾਰ ਜੂਨ ਨੂੰ ਅਕਾਲੀ ਦਲ ਦੀ ਰਾਜਨੀਤੀ ਚੋਂ ਪੱਕੀ ਹੋਈ ਛੁੱਟੀ ਐ। ਬੋਲੇ ਸੋ ਨਿਹਾਲ, ਇਨਕਲਾਬ।
Subscribe to One India channel and never miss an update.